ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਜਥੇਦਾਰ ਗਰਗਜ ਨੇ ਐਸੀ ਗੱਲ ਕਹਿ ਦਿੱਤੀ ਜੋ ਸ਼ਾਇਦ ਆਮ ਆਦਮੀ ਪਾਰਟੀ ਦੇ ਸੀਐਮ ਮਾਨ ਨੂੰ ਕਾਫੀ ਚੁੱਪ ਜਾਏਗੀ ਸਰਕਾਰ ਦੀ ਨਗਰ ਕੀਰਤਨ ਕਢੋਂ ਦੀ ਗੱਲ ਦੇ ਉੱਤੇ ਜਥੇਦਾਰ ਗਰਗਜ ਨੇ ਇਹ ਤੱਕ ਕਹਿ ਦਿੱਤਾ ਕਿ ਸੀਐਮ ਮਾਨ ਪੂਰੇ ਸਿੱਖ ਹੈਗੇ ਨੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਦਾ ਸ਼ਹਿਰਾਂ ਦੀ ਦਿੱਖ ਸਵਾਰ ਨਹੀਂ ਉਹਦੇ ਤੇ ਧਿਆਨ ਦੇਣਾ ਚਾਹੀਦਾ आनंदपुर साहिब ਦੇ ਆਲੇ-ਦੁਆਲੇ ਦੀਆਂ ਛੜਕਾਂ ਦਾ ਹਾਲ ਤੁਹਾਨੂੰ ਪਤਾ। ਆਨੰਦਪੁਰ ਸਾਹਿਬ ਦੇ ਅੰਦਰ ਸਫਾਈ ਜਾ ਕੇ ਦੇਖ ਲਿਓ। ਹੋਰ ਕਈ ਕੰਮ ਜਿਹੜੇ ਇਟਰਨਲ ਅੰਦਰ ਹੋਣ ਵਾਲੇ ਆ ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਹਾਂ ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ ਆ 1699 ਤੋਂ ਉਹ ਕਰਵਾ ਦੇਣਾ ਚੰਗੀ ਗੱਲ ਆ। ਇਹ ਕੰਮ ਇਹਨਾਂ ਦੇ ਕਰਨ ਵਾਲੇ ਆ। ਔਰ ਮੈਂ ਤੇ ਇਹੋ ਹੀ ਚਾਹੁੰਦਾ ਮੈਂ ਸਰਕਾਰ ਤਾਂ ਕਿ ਆਪਣੀ ਗੱਲ ਵੀ ਰੱਖਦਾ ਵੀ ਦੇਖੋ ਤੁਸੀਂ ਸਹਿਯੋਗ ਕਰੋ। ਪਰ ਹੁਣ ਸਰਕਾਰ ਕਿਹਦਾ ਨਗਰ ਕੀਰਤਨ ਕੱਢੂ ਮੈਨੂੰ ਦੱਸੋ ਤੂੰ ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ ਏਸ ਹੈਗੇ ਉਹਦੇ ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ ਤਾਂ ਮੁੱਖ ਮੰਤਰੀ ਪਹਿਲਾਂ ਸਾਫ ਸੂਰਤ ਹੋਵੇ ਤੇ ਗੁਰੂ ਨੂੰ ਮੰਨਦਾ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ 350 ਸਾਲਾਂ ਸ਼ੀਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਹਾਲਾ ਜੀ ਸਾ ਸਰਕਾਰ ਜੇ ਗੁਰੂ ਨੂੰ ਇੰਨਾ ਹੀ ਪਿਆਰ ਕਰਦੀ ਆ ਤੇ ਭਾਈ ਮਤੀ ਦਾਸ ਨੂੰ ਸੇਧ ਲੈਣ ਉਹ ਸਿੱਖੀ ਦੇ ਲਈ ਆਰੇ ਦੇ ਨਾਲ ਚਿਵੇਗਾ ਭਾਈ ਦਿਆਲਾ ਜੀ ਸਿੱਖੀ ਲਈ ਦੇਗ ਚ ਬਾਲੇਗਾ ਭਾਈ ਸਤੀ ਦਾਸ ਰੂਹ ਚ ਲਪੇਟ ਕੇ ਸੜ ਗਏ ਸਾੜਦੇ ਸਰਕਾਰ ਨੇ ਇਹ ਉਹ ਸਿੱਖੀ ਦੇ ਧਾਰਨ ਕਰਨ ਫਿਰ ਸੇਧ ਲੈਣ ਨਾ ਸ਼ਤਾਬਦੀਆਂ ਮਨਾਉਣ ਦਾ ਕੀ ਤੇ ਭਾਈ ਸੇਧ ਲੈਣੀ ਇਹ ਕੋ ਫਾਰਮੈਲਟੀ ਥੋੜਾ ਹੁੰਦੀ ਆ ਤੋ ਸੇਧ ਲੈਣ ਜਿਹੜੇ ਇਹਨਾਂ ਦੇ ਮੰਤਰੀ ਦਾੜੀਆਂ ਕੱਟਦੇ ਦਾੜੀਆਂ ਰੱਖ ਲੈਣ ਮੁੱਖ ਮੰਤਰੀ ਸਾਫ ਸੂਰਤ ਹੋਵੇ ਅਮਰਤ ਸ਼ਕਨ ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਹਿ ਤੇ ਜੇ ਆਪਾਂ ਗੱਲ ਤੇ ਗੁਰੂ ਦੀ ਮੰਨਣੀ ਕੋਈ ਨਹੀਂ ਮੈਂ ਸਾਰੇ ਸਿੱਖਾਂ ਨੂੰ ਵੈਸੇ ਕਹਿੰਨਾ ਕੁਛ ਸ਼ਤਾਬ ਦੀਆਂ ਮਨਾਉਣੀਆਂ ਮਨਮਾਉਣੀਆਂ ਉਹਦੇ ਜਿਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਵੱਡੇ ਪੱਦਰ ਤੇ ਕਰਨਾ ਚਾਹੀਦਾ ਪ੍ਰਸ਼ਾਸਨਿਕ ਕੰਮ ਵੇਖਣੇ ਚਾਹੀਦੇ ਸੜਕਾਂ ਰੋਡ ਵਧੀਆ ਬਣਾਉਣੇ ਚਾਹੀਦੇ ਸਾਫ ਸਫਾਈ ਦੇਖਣੀ ਚਾਹੀਦੀ ਲਾਈਟਾਂ ਵੇਖਣੀਆਂ ਚਾਹੀਦੀਆਂ ਟੈਂਟ ਲਾ ਸਕਦੇ ਆ ਉੱਥੇ ਸਭ ਤੋਂ ਵੱਡੀ ਉਦਾਹਰਣ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਠਾੜਾ ਪਟਨਾ ਸਾਹਿਬ ਨਾਇਆ ਤੇ ਕਿਵੇਂ ਮਨਾਇਆ ਗਿਆ ਨतीश ਨੇ ਉੱਥੋਂ ਦੇ ਸੀਐਮ ਸਾਹਿਬ ਨੇ ਸਹਿਯੋਗ ਦਿੱਤਾ ਤੇ ਮਨਾਇਆ ਕਿੰਨੇ ਸਿੱਖਾਂ ਨੇ ਇਹ ਇੱਕ ਗੈਰ ਸਿੱਖ ਸਹਿਯੋਗ ਦੇ ਰਿਹਾ ਔਰ ਉਹਦੇ ਸਾਰੇ ਵੱਸ ਸ਼ਲਾਘਾ ਆਈ ਉਹਨੂੰ ਇਹ ਸਹਿਯੋਗ ਤੇ ਕਰਨ ਨਾ ਸਹਾਯੋਗ ਕਰਨ ਪੈਰਲਰ ਪ੍ਰੋਗਰਾਮ ਰੱਖਣ ਦੀ ਲੋੜ ਨਹੀਂ ਆ ਤੇ ਜਾਂ ਫਿਰ ਆਪ ਵੀ ਪੂਰਾ ਸਿੱਖੀ ਨੂੰ ਧਾਰਨ ਕਰ ਲੈਣ ਐਨ ਮੁੱਖ ਮੰਤਰੀ ਦਾ ਦਾੜਾ ਪੂਰਾ ਹੋਵੇ ਤੇ ਕੇਸ ਹੁਣ ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉਤੇ ਜੇਤਨ ਸਾਹਿਬ ਹਜੋਤ ਪੈਂਸ ਨੇ ਪੋਸਟ ਪਾਈ ਆ ਲਿਖਿਆ ਕਿ ਸਾਡਾ ਵੀ ਪੰਖਤਲਾ ਤੋੜਦਾ ਤਾਂ ਨਹੀਂ ਜਦੋਂ ਆਈਸੀਪੀ ਚ ਨੇ ਵਿਰੋਧ ਕੀਤਾ ਇਸ ਕਰਦਾ ਕਿ ਸਰਕਾਰ ਸਾਡੇ ਨਾਮ ਬਣਾਵੇ ਪਰ ਇਹ ਪੋਸਟ ਪਾਣੀ ਕਿ ਸਾਡਾ ਬੰਦ ਪਹਿਲਾਂ ਤੁਹਾਡਾ ਨਾ ਨਹੀਂ ਪਰ ਇਹਦੇ ਵਿੱਚ ਹੁਣ ਕਾਫੀ ਸਵਾਲ ਖੜੇ ਹੋ ਰਹੇ ਆ ਮੇਜਰ ਸਾਹਿਬ ਨੇ ਕਹਿ ਕੇ ਕਿ ਇਹ ਮੈਂ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗਾ ਕਿ ਸਾਂਝੇ ਦੌਰ ਚ ਬੰਦੀ ਤੁਸੀਂ ਕੀ ਨੇ ਕਿਹਾ ਦੇਖੋ ਹਰਜੋਤ ਬੈਂਸ ਨੇ ਕੀ ਕਿਹਾ ਹਰਜੋਤ ਸਿੰਘ ਆ ਵੈਸੇ ਹੋ ਤੁਸੀਂ ਜਦੋਂ ਨਾਮ ਲਿਖਿਆ ਤਾਂ ਕਿਵੇਂ ਲਿਖਿਆ ਤਾਂ ਮੈਨੂੰ ਦੱਸੋ ਬੜਾ ਦਾ ਹਰਜੋਤ ਸਿੰਘ ਆ ਜਿਹੜਾ ਪੰਥ ਉਹਨਾਂ ਦਾ ਵੀ ਆ ਤਾਂ ਪਹਿਲਾ ਆਪਣੇ ਮੁੱਖ ਮੰਤਰੀ ਨੂੰ ਪੰਥ 'ਚ ਸ਼ਾਮਲ ਕਰਾਉਣਾ ਫੇਰ ਹੀਗਾ ਪੰਥ ਹੈਗਾ ਸਾਰਿਆਂ ਦਾ ਹੀ ਪੰਥ ਦੇ ਨਿਯਮ ਸਾਰਿਆਂ ਨੂੰ ਮੰਨਣੇ ਚਾਹੀਦੇ ਆ ਮਨਾਉਣੇ ਚਾਹੀਦੇ ਆ ਪਰ ਸਰਕਾਰਾਂ ਦਾ ਕੰਮ ਹੁੰਦਾ ਵਾ ਲਾਅ ਐਂਡ ਆਰਡਰ ਨੂੰ ਵੇਖਣਾ ਉਹਦਾ ਇੱਥੇ ਜਨਾਜਾ ਨਿਕਲਿਆ ਫਿਰਦਾ ਉਹ ਤੁਹਾਡੇ ਸਾਹਮਣੇ ਆ ਆ ਅਕਾਲੀ ਸਰਪੰਚ ਇੱਥੇ ਮਾਰਿਆ ਥੋੜੇ ਦਿਨ ਪਹਿਲਾਂ ਰਾਜਸਥਾਨੀ ਲਾਗੇ ਔਰ ਇਥੇ ਕਿੰਨਾ ਕੋਸ਼ਿਸ਼ ਚੱਲ ਰਿਹਾ ਤੁਸੀਂ ਆਪਣੇ ਪੰਜਾਬ ਨੂੰ ਵੈਸੇ ਪਹਿਲਾਂ ਸਾਫ਼ ਸੁਥਰਾ ਬਣਾਓ ਵਿਦਿਆਰਥੀ ਧਿਆਨ ਦਿਓ ਐਜੂਕੇਸ਼ਨ ਤੇ ਧਿਆਨ ਦਿਓ ਪੰਥ ਨੇ ਪੰਥ ਦੇ ਕੰਮ ਕਰਨੇ ਆ ਐਜੇ ਪਰਸਨਲ ਇਹ ਨਿੱਜੀ ਤੌਰ ਤੇ ਸਾਰੇ ਸਿੱਖ ਆ ਪਰ ਜਿਹੜੇ ਪੰਥ ਦੇ ਵੱਡੇ ਕੰਮ ਹੁੰਦੇ ਆ ਉਹ ਪੰਥ ਦੀਆਂ ਸੰਸਥਾਵਾਂ ਨੇ ਕਰਨੇ ਹੁੰਦੇ ਆ ਇਹ ਪਹਿਲਾਂ ਵੀ ਇੱਕ ਵਾਰੀ ਇਹਨਾਂ ਨੇ ਮੇਰੇ ਨਾਲ ਵੀ ਉਦੋਂ ਗੱਲਬਾਤ ਕੀਤੀ ਉਦੋਂ ਵੀ ਕਹਿੰਦੇ ਵੀ ਅਸੀਂ ਵੀ ਸਿੱਖ ਹਾਂ ਹਰ ਸਿੱਖ ਸਿੱਖੀ ਆ ਪਰ ਜਿਹੜੇ ਸਮੂਹਕ ਕਾਮਾ ਕੌਮ ਦੇ ਉਹ ਪੰਥ ਨੇ ਮਿਲ ਜੁਲ ਕੇ ਕਰਨੇ ਉਹਦੇ ਤੇ ਸਹਿਯੋਗ ਕਰਨ ਕੋਈ ਕਹਿ ਰਿਹਾ ਵੀ ਸਹਿਯੋਗ ਨਾ ਕਰੋ ਪਰ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਜਦੋਂ ਗੁਰਮਤ ਸਮਾਗਮ ਚੱਲ ਰਿਹਾ ਹੋਊਗਾ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਕਿਹਾ ਜਾ ਰਿਹਾ ਹੋਊਗਾ ਵੀ ਸਾਰੇ ਅਮਰਧਾਰੀ ਬਣੋ ਤੇ ਸਰਕਾਰ 'ਚ ਕਿੰਨੇ ਅਮਰਧਾਰੀ ਆ ਉਹ ਗੁਰਬਾਣੀ ਦਾ ਇੱਕ ਸ਼ਬਦ ਹੈਗਾ ਨਾ ਕਿ ਪ੍ਰਥਮੈ ਮਨ ਪ੍ਰਗੋਧੈ ਆਪਣਾ ਪਾਸ਼ੈ ਅਵਰ ਰਜਾਬ ਹੈ ਤਾਂ ਜਿਹੜੇ ਸਮਾਗਮ ਕਰ ਰਹੇ ਹੁਣ ਇਹ ਰਹਿਤ ਮਰਿਆਦਾ ਤੇ ਸ਼ਰਤਾ ਕਿਉਂ ਆ ਸਿੱਖ ਕੀਰਤਨ ਕਰੇ ਸਿੱਖ ਪਾਠ ਕਰੇ ਉਹ ਕਾਦੇ ਲਈ ਆ ਵੀ ਜਿਹੜਾ ਕਹਿ ਰਿਹਾ ਜਿਉ ਪਹਿਲਾਂ ਉਹਦੇ ਅਮਲਾਂ 'ਚ ਗੱਲ ਆ ਤੇ ਤਾਂ ਹੀ ਆ ਨਾ ਉਹ ਹਰਜੋਤ ਸਿੰਘ ਉਹਨਾਂ ਨੂੰ ਇਹ ਚਾਹੀਦਾ ਵੀ ਪਹਿਲਾਂ ਉਹਨੂੰ ਅਮਲਾਂ 'ਚ ਲਿਆਉਣ ਜਿਹੜੇ ਪੰਥ ਦੇ ਕੰਮ ਆ ਬਾਕੀ ਠੀਕ ਆ ਅਕਾਲ ਤਖਤ ਸਾਹਿਬ ਨਾਲ ਆਣ ਕੇ ਗੱਲਬਾਤ ਕਰਨ ਉਹਨਾਂ ਨੂੰ ਬਸ ਸਿਝਾ ਸਕਦੇ ਆ ਉਹਦੇ ਵਿੱਚ ਵੀ ਇਹਨਾਂ ਦੀ ਸ਼ੁਭਾ ਹੀ ਆ ਵੀ ਸਹਿਯੋਗ ਕਰਨ ਤੇ ਵਧੀਆ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ